ਹਾਂਜੀ, ਹੁਣ ਮੈਂ ਨਾਮ ਬੋਲੀ ਜਾਊਂਗਾ ਸਾਰੇ ਬੱਚਿਆਂ ਦਾ ਕੱਲਾ ਕੱਲਾ ਕਰਕੇ, ਉਹ ਵੀ ਆਪਣਾ ਸਨਮਾਨ ਹਾਸਲ ਕਰੋ। ਨਵਦੀਪ ਸਿੰਘ ਸੁਪੁੱਤਰ ਸਰਦਾਰ ਹਰਮਲ ਸਿੰਘ, ਸਹਿਜਪ੍ਰੀਤ ਸਿੰਘ ਸੁਪੁੱਤਰ ਸਰਦਾਰ ਜਸਪਾਲ ਸਿੰਘ। ਨਾਲ ਦੀ ਨਾਲ ਬੱਚੇ ਆਈ ਚੱਲੋ ਸਾਰੇ ਜਣੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਹਿਜਪ੍ਰੀਤ ਸਿੰਘ ਸੁਪੁੱਤਰ ਸਰਦਾਰ ਜਸਪਾਲ ਸਿੰਘ, ਦਿਲਜੋਤ ਸ਼ਰਮਾ ਸੁਪੁੱਤਰ ਸਰਦਾਰ ਗੋਰਾ ਲਾਲ, ਕਰਨਪ੍ਰੀਤ ਸਿੰਘ ਸੁਪੁੱਤਰ ਸਰਦਾਰ ਅਮਰਜੀਤ ਸਿੰਘ, ਏਕਮਵੀਰ ਸਿੰਘ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦਲਜੀਤ ਸਿੰਘ ਸੁਪੁੱਤਰ ਸਰਦਾਰ ਹਰਪ੍ਰੀਤ ਸਿੰਘ। ਸਾਰੇ ਬੱਚੇ ਲਾਈਨ ਵਾਰ ਆਈ ਚੱਲੋ ਰਾਜੇ।
ਆ ਜਾਓ, ਇੱਕ ਸਾਈਡ ਤੋਂ ਖੜੀ ਹੋ ਜਾਓ ਪੁੱਤ ਬਸ।
ਆ ਬਸ ਇੱਕ ਇਧਰੋਂ ਆਈ ਚੱਲੋ ਸਾਰੇ, ਨਾਮ ਬੋਲਣ ਕੀ ਹੈ, ਸਾਰੇ ਆਈ ਚੱਲੋ।
ਇੱਕ ਵਾਰੀ ਸਾਰੇ ਬਹਿ ਜਾਓ, ਫਿਰ ਇਕੱਠਿਆਂ ਦੀ ਗਰੁੱਪ ਫੋਟੋ ਕਰ
ਹਾਂ।
ਬਹਿ ਜਾਓ ਪੁੱਤ ਕੋਈ।
ਬਸ ਆ ਕੇ ਆ ਜਾਓ, ਆ ਜਾਓ ਰਾਜੇ।
ਪੰਜ ਆ ਜਾਓ, ਪੰਜ।
ਆ ਇੱਧਰ ਦੇ ਦੇ।
ਕੱਲਾ ਕੱਲਾ ਕਰਕੇ ਆਈ ਚੱਲੋ, ਸਨਮਾਨ ਲਈ ਚੱਲੋ ਤੇ ਜਾਈ ਚੱਲੋ।
ਆਰਾਮ ਨਾਲ, ਆਰਾਮ ਨਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਫੋਟੋ ਕਰਾ ਦਿੰਦਾ। ਅੱਛਾ, ਇਕੱਠੀ ਕਰਨਗੇ ਫੋਟੋ।
ਉਹ ਕਰੀ ਜਾਂਦੇ ਜੀ ਨਾਲ ਦੀ ਨਾਲ, ਨਾਲ ਦੀ ਨਾਲ ਕਰੀ ਚੱਲਦਾ।
ਓਕੇ।
ਜੀ ਅਹ, ਜਿਹਦਾ ਹੋ ਗਿਆ ਨਾ ਜੀ, ਉਹ ਚ- ਚੱਲੀ ਚੱਲੋ। ਹਾਂ, ਕੱਲਾ ਕੱਲਾ ਆ ਜਾਓ।
ਪ੍ਰਧਾਨ।
ਆ ਜਾਓ ਜੀ, ਆ ਜਾਓ ਰਾਜੇ, ਆ ਜਾਓ।
ਹਲੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੋਲੇ ਖੜ ਜਾਓ, ਸਾਈਡ ਤੇ, ਪਰਲੇ ਪਾਸੇ ਖੜ ਜਾਓ। ਚਲੋ ਠੀਕ ਹੈ ਜੀ, ਸ਼ਾਬਾਸ਼ ਦੇ ਦਿਓ ਬਸ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ। ਜਿਹੜੇ ਜਿਹੜੇ ਰਹਿ ਗਏ ਸਾਰੇ ਆ ਜਾਓ ਜੀ, ਆ ਜਾਓ।
ਆ ਜਾਓ, ਆ ਜਾਓ ਪੁੱਤ, ਆ ਜਾਓ ਸਾਰੇ। ਪਿੱਛੇ ਨੂੰ ਹੋ ਜਾਓ ਫਿਰ ਸਰਦਾਰ ਜੀ ਕੋਲ ਪਾਸ।
ਇਹਦੇ ਵੀ ਪਾ ਲਓ।
ਇਹਦੇ ਪਾ ਮੈਡਲ ਇੱਕ ਵੀ।
ਸਿਰ ਢੱਕ ਲੈ ਰਾਜੇ। ਲੈ ਅਰਮਾਨ।
ਆਓ।
ਭਾਗੀ ਨੂੰ ਜਿਨ੍ਹਾਂ ਨੇ ਦੇ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਮਿਹਰ ਕੀਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦਾ ਬਖਸ਼ਿਆ ਹੋਇਆ ਤਾਜ ਤੁਹਾਡੇ ਸਿਰਾਂ ਦੇ ਉੱਪਰ ਸਜਿਆ। ਦਸਤਾਰਾਂ ਪਿਛਲੇ ਕੈਂਪ ਦੇ ਦੌਰਾਨ ਤੁਸੀਂ ਸਾਰਿਆਂ ਨੇ ਸਿੱਖੀਆਂ, ਸਾਰੇ ਵਡਭਾਗੇ ਹੋ। ਮਾਤਾ ਪਿਤਾ ਵੀ ਧੰਨਵਾਦ ਦੇ ਪਾਤਰ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪ੍ਰੇਰ ਕੇ ਇਸ ਕੈਂਪ ਦੇ ਵਿੱਚ ਭੇਜਿਆ। ਸੋ ਹੁਣ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ, ਸਾਡੇ ਕੋਲ ਅੱਜ ਵਿਸ਼ੇਸ਼ ਤੌਰ ਤੇ Sardar Shamsher Singh ji Khalsa, retired police inspector, Guru Gobind Singh study circle ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਸੋ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਉਹ ਆਪਣੇ ਕੀਮਤੀ ਵਿਚਾਰਾਂ ਦੀ ਸਾਂਝ ਸਾਡੇ ਨਗਰ ਦੇ ਬੱਚਿਆਂ ਦੇ ਨਾਲ ਜ਼ਰੂਰ ਪਾਉਣ, ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਆਪਣੀਆਂ ਸਰਦਾਰੀਆਂ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜੁੜਨ ਲਈ ਪ੍ਰੇਰਿਤ ਕਰਨਗੇ। ਸੋ ਮੈਂ ਬੇਨਤੀ ਕਰਦਾ ਸਰਦਾਰ ਸ਼ਮਸ਼ੇਰ ਸਿੰਘ ਜੀ ਖਾਲਸਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਚਵਰ ਛਤਰ ਤਖਤ ਦੇ ਮਾਲਕ, ਦਸ ਗੁਰੂ ਸਾਹਿਬਾਨਾਂ ਦੀ ਆਤਮ ਜੋਤ, ਸ਼ਬਦ ਸਰੂਪ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਗੁਰੂ ਖਾਲਸਾ ਸਾਧ ਸੰਗਤ ਜੀ, ਦਸਤਾਰ ਕੈਂਪ ਦੇ ਵਿਦਿਆਰਥੀ ਵਡਭਾਗਿਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ, ਦਸਤਾਰ ਜਿਵੇਂ ਇੱਕ ਛੋਟਾ ਜਿਹਾ ਕੱਪੜੇ ਦਾ ਟੁਕੜਾ ਨਹੀਂ ਹੈ ਇਹ, ਇਹਦੇ ਮਾਇਨੇ ਬਹੁਤ ਵੱਡੇ ਆ। ਪਗੜੀ, ਪੱਗ, ਟਰਬਨ, ਦਸਤਾਰ, ਨਾਂ ਵੱਖਰੇ ਵੱਖਰੇ ਨੇ। ਅਸਲ 'ਚ ਇਹ ਸਾਡੇ ਸਿਰ ਦਾ ਤਾਜ ਹੈ, ਸਾਡੀ ਆਬਰੂ, ਸਾਡੀ ਅਣਖ, ਸਾਡੀ ਇੱਜ਼ਤ ਦੀ ਨਿਸ਼ਾਨੀ ਹੈ, ਸਾਡੀ ਸਰਦਾਰੀ ਹੈ ਔਰ ਇਹ ਸੌਖੀ ਨਹੀਂ ਮਿਲੀ ਹੈ। ਬੜੇ ਕਰਮਾਂ ਵਾਲੇ ਹੋ, ਬੜੇ ਭਾਗਾਂ ਵਾਲੇ ਹੋ ਜਿਨ੍ਹਾਂ ਦੇ ਸਿਰ ਤੇ ਤਾਜ ਸਜਿਆ ਹੈ ਔਰ ਆਉਣ ਵਾਲੇ ਸਮੇਂ ਸਜਦਾ ਰਹੂਗਾ। ਕੋਸ਼ਿਸ਼ ਕਰਿਓ, ਸਜਾ ਕੇ ਰੱਖਿਓ ਆਖਰੀ ਸਾਹ ਤੱਕ। ਬਹੁਤ ਸਾਰੀਆਂ ਘਾਲਣਾਂ ਘਾਲ ਕੇ, ਬਹੁਤ ਤਸੀਹੇ ਝੱਲ ਕੇ, ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਸਿਰ ਦਿੱਤੇ ਗਏ ਹੈ, ਦਸਤਾਰ ਫੇਰ ਮਿਲੀ ਹੈ। ਸੌਖੀ ਨਹੀਂ ਹੈ ਦਸਤਾਰ। ਤੇ ਇਹਨੂੰ ਕਿਰਦਾਰ ਨਾਲ ਜੋੜਿਆ ਗਿਆ। ਦਸਤਾਰ ਤੇ ਕਿਰਦਾਰ ਆਪਸ ਵਿੱਚ ਗੂੜ੍ਹੇ ਸੰਬੰਧ ਰੱਖਦੇ ਆ। ਸਰਦਾਰ ਦੇ ਪੱਗ ਸਜੀ ਹੋਵੇ, ਬੱਸ ਅੱਡੇ ਤੇ ਖੜਾ ਹੋਵੇ, ਕੋਈ ਉੱਥੋਂ ਦੀ ਸ਼ਰਾਰਤੀ ਟੱਪ ਰਿਹਾ ਹੋਵੇ ਤਾਂ ਛੇਤੀ ਕੀਤੇ ਨੀਵੀਂ ਪਾ ਜਾਂਦਾ ਵੀ ਸਰਦਾਰ ਖੜਾ ਹੈ, ਚਾਟਾ ਬਖਸ਼ ਦੂਗਾ। ਇਹ ਬਹੁਤ ਵੱਡੀ ਗੱਲ ਹੈ। ਸਰਦਾਰੀਆਂ ਸਾਨੂੰ ਐਵੇਂ ਨਹੀਂ ਮਿਲੀਆਂ, ਬਹੁਤ ਸਿਰ ਦਿੱਤੇ ਇਹਦੇ ਪਿੱਛੇ। ਤੇ ਇੱਕ ਸਿਰਫ ਕੇਵਲ ਕੱਪੜੇ ਦਾ ਟੁਕੜਾ ਨਹੀਂ ਹੈ ਇਹ, ਇਹਦੀ ਕੀਮਤ ਬਹੁਤ ਵੱਡੀ ਹੈ ਜੇ ਸਾਨੂੰ ਉਹ ਪਤਾ ਲੱਗ ਜੇ। ਮੈਂ ਇੱਕ ਵਾਰ ਗੁਰੂ ਤਲਵੰਡੀ ਸਾਬੋ ਗੁਰਬਾਸ਼ੀ ਵਿਖੇ ਅਕਾਲ ਯੂਨੀਵਰਸਿਟੀ ਦੇ ਵੀਸੀ ਸਾਹਿਬ ਨਾਲ ਗੱਲ ਹੋ ਰਹੀ ਸੀ, ਉੱਥੇ ਕੈਂਪ ਲਾਇਆ ਸੀ ਤੇ ਵੀਸੀ ਸਾਹਿਬ ਕਹਿੰਦੇ ਕਹਿੰਦੇ ਕੋਈ ਐਸਾ ਬੁਲਾਰਾ ਬੁਲਾਓ ਵੀ ਸਾਡੇ ਬੱਚੇ ਜਦੋਂ ਪਲੱਸ ਟੂ ਕਰਦੇ ਆ ਨਾ ਅਕੈਡਮੀਆਂ ਚੋਂ, ਕਾਲ ਅਕੈਡਮੀਆਂ ਚੋਂ, ਤੇ ਸਭ ਤੋਂ ਪਹਿਲਾਂ ਨਾਈ ਦੀ ਦੁਕਾਨ ਤੇ ਜਾਂਦੇ ਆ, ਪਹਿਲਾਂ ਕੇਸ ਕਤਲ ਕਰਾਉਂਦੇ ਆ। ਮੈਂ ਵੀਸੀ ਸਾਹਿਬ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ, ਇਹ ਕਸੂਰ ਬੱਚਿਆਂ ਦਾ ਨਹੀਂ ਹੈ, ਇਹ ਕਸੂਰ ਸਾਡਾ ਅਧਿਆਪਕਾਂ ਦਾ ਤੇ ਮਾਪਿਆਂ ਦਾ, ਜਿਨ੍ਹਾਂ ਨੇ ਦੱਸਿਆ ਹੀ ਨਹੀਂ ਉਹਨਾਂ ਨੂੰ ਵੀ ਇਹਦੀ ਕੀਮਤ ਕੀ ਹੈ। ਭਾਈ ਤਾਰੂ ਸਿੰਘ ਦੇ ਜੀਵਨ ਦਾ ਪਤਾ ਹੀ ਨਹੀਂ ਬੱਚਿਆਂ ਨੂੰ। ਭਾਈ ਤਾਰੂ ਸਿੰਘ ਨੇ ਸੀਸ ਦੇ ਉੱਤੋਂ ਖੋਪਰ ਲਹਾ ਲਿਆ ਸੀ ਕੇਸਾਂ ਨੂੰ ਕੈਂਚੀ ਨਹੀਂ ਲੱਗਣ ਦਿੱਤੀ ਸੀ। ਇਹਨਾਂ ਦੀ ਬਹੁਤ ਵੱਡੀ ਕੀਮਤ ਹੈ। ਸੇ ਕੇਸ ਸੰਭਾਲੇ ਜਾਂਦੇ ਨੇ ਦਸਤਾਰ ਹੇਠਾਂ। ਕੋਈ ਸਮਾਂ ਸੀ ਰਾਜੇ ਮਹਾਰਾਜੇ ਪੱਗ ਬੰਨ੍ਹ ਸਕਦੇ ਸੀ, ਦਸਤਾਰ ਸਜਾ ਸਕਦੇ ਸੀ, ਸਾਨੂੰ ਆਮ ਲੋਕਾਂ ਨੂੰ ਬਿਲਕੁਲ ਕੋਈ ਹੁਕਮ ਨਹੀਂ ਸੀਗਾ, ਅਸੀਂ ਨਹੀਂ ਲਾ ਸਕਦੇ ਸੀ। ਰਾਜੇ ਮਹਾਰਾਜੇ ਦਸਤਾਰਾਂ ਸਜਾਉਂਦੇ ਸੀ ਤੇ ਸਾਨੂੰ ਦਸਮ ਪਿਤਾ ਨੇ, ਦਸ਼ਮੇਸ਼ ਗੁਰੂ ਨੇ ਡੰਕੇ ਦੀ ਚੋਟ ਤੇ ਇਹ ਦਸਤਾਰ ਸਜਾਈ। ਕਹਿੰਦੇ ਸਾਡਾ ਗੁਰੂ ਕਾ ਖਾਲਸਾ ਹਰੇਕ ਹੀ ਬਾਦਸ਼ਾਹ ਹੋਊਗਾ। ਸਾਡੀ ਸੋਚ ਬਾਦਸ਼ਾਹ ਵਾਲੀ ਬਣਾਈ ਹੈ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ। ਗੁਰਬਾਣੀ ਇਸ ਜੱਗ ਵਿੱਚ ਚਾਨਣ, ਇੱਥੋਂ ਹੀ ਗਿਆਨ ਮਿਲਦਾ ਹੈ। ਦਸਤਾਰ ਦੀ ਕੀਮਤ ਜਦੋਂ ਬਾਣੀ ਪੜ੍ਹਦੇ ਜਾਓਗੇ, ਸਰੂਪ ਸਿੰਘ ਅਲੱਗ ਇੱਕ ਲਿਖਾਰੀ ਹੋਏ ਨੇ, ਉਹਨਾਂ ਦੀਆਂ ਕਿਤਾਬਾਂ ਪੜ੍ਹਿਓ, ਕੇਸਾਂ ਦੀ ਮਹਾਨਤਾ ਬਾਰੇ ਬਹੁਤ ਡੂੰਘੀਆਂ ਰਮਜ਼ਾਂ ਦਿੱਤੀਆਂ ਉਹਦੇ 'ਚ ਸਰੂਪ ਸਿੰਘ ਅਲੱਗ ਨੇ। ਉਹਨਾਂ ਦੀ ਕਿਤਾਬ ਪੜ੍ਹਿਓ ਕਿਤੇ ਦਸਤਾਰ ਬਾਰੇ ਵੀ, ਡਾਕਟਰ ਨੇਕੀ ਨੂੰ ਪੜ੍ਹਿਓ, ਜਸਵੰਤ ਸਿੰਘ ਨੇਕੀ ਹੋਏ ਸੀ, ਹੁਣ ਤਾਂ ਚਲਾਣੇ ਕਰਕੇ ਬਹੁਤ।
ਸੋ ਨਿਹਾਲ।
ਸੋ ਸਾਡੇ ਵਿਸ਼ੇਸ਼ ਤੌਰ ਤੇ ਅੱਜ ਬੁਲਾਰੇ ਪਹੁੰਚੇ ਨੇ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ।
ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਨੀ ਚਾਹਾਂਗਾ ਸਾਡੇ ਗੁਰਦੁਆਰਾ ਸਾਹਿਬ ਦੇ ਵਜ਼ੀਰ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਕਿ ਉਹ ਦੋ ਸ਼ਬਦਾਂ ਦੇ ਨਾਲ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਈ ਕਨ੍ਹਈਆ ਸੇਵਾ ਸੁਸਾਇਟੀ ਅਤੇ ਸਮੁੱਚੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਨਗੇ। ਬਾਬਾ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਵੀ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਸਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ
ਹਾਂ।
ਹਾਜ਼ਰੀਆਂ ਭਰ ਰਹੇ ਪਿਆਰੇ ਬੱਚਿਓ, ਸਮੂਹ ਸੰਗਤਾਂ
ਬੋਲੇ ਸੋ ਨਿਹਾਲ।
ਦਾ ਧੰਨਵਾਦ ਹੈ, ਜੋ ਕਿ ਪਿਛਲੇ ਸੋਲਾਂ ਤਰੀਕ ਤੋਂ ਲੈ ਕੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਵੱਲੋਂ ਸਮੁੱਚੇ ਨਗਰ।